ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਅੱਜ ਦੇਖੋ ਜੀ, ਆਪਾਂ ਨੇ ਜਿਹੜੀ ਗੱਲਬਾਤ ਕਰਨੀ ਆ, ਉਹ ਗੱਲਬਾਤ ਕਰਨੀ ਆ ਆਪਾਂ ਤਾਨਿਆਂ ਬਾਰੇ। ਕਹਿੰਦੇ ਤਾਨਿਆਂ ਦੀ ਭੱਠੀ ਵਿੱਚ ਤਪਿਆ ਇਨਸਾਨ ਕੋਲਾ ਨਹੀਂ ਬਣਦਾ, ਸੋਨਾ ਬਣ ਜਾਂਦਾ ਹੈ। ਕਿਉਂਕਿ ਸਾਨੂੰ ਮਾਰਿਆ ਹੋਇਆ ਕਿਸੇ ਦਾ ਇੱਕ ਤਾਨਾ ਸਾਨੂੰ ਕਿਤੇ ਤੇ ਕਿਤੇ ਪਹੁੰਚਾ ਦਿੰਦਾ ਹੈ। ਅਸੀਂ ਭਾਵੇਂ ਉਸ ਤਾਨੇ ਦਾ ਗੁੱਸਾ ਕਰ ਲਈਏ ਵੀ ਸਾਨੂੰ ਕਿਸੇ ਨੇ ਐਂ ਕਹਿਤਾ, ਭਾਵੇਂ ਉਹ ਤਾਨਾ ਅਸੀਂ ਆਪਣੇ ਦਿਲ ਦਿਮਾਗ 'ਚ ਉਤਾਰ ਲਈਏ ਵੀ ਸਾਨੂੰ ਐਦਾਂ ਕਿਹਾ ਕਿਸੇ ਨੇ, ਇਹ ਹੁਣ ਇਹਨੂੰ ਕਰਕੇ ਦਿਖਾਉਣਾ ਹੈ। ਕਿਉਂ ਲੋਕਾਂ ਨੂੰ ਆਦਤ ਹੈ, ਜਦੋਂ ਅਸੀਂ ਕਿਸੇ ਚੰਗੇ ਕੰਮ ਵੱਲ ਨੂੰ ਵਗਦੇ ਹਾਂ, ਗਲੀ ਦੇ ਕੁੱਤਿਆਂ ਵਾਂਗੂ ਭੌਂਕਣਾ ਸ਼ੁਰੂ ਕਰ ਦਿੰਦੇ ਨੇ। ਪਤਾ ਨਹੀਂ ਕੀ ਤੇ ਕੀ, ਕੀ ਤੇ ਕੀ ਗੱਲਾਂ ਕਰਦੇ ਆ। ਕੋਈ ਵੀ ਕੰਮ ਕਰਨ ਲੱਗ ਜਾਓ ਚੰਗਾ, ਜਿਹੜਾ ਸਰਾਇਤਾ ਵਾਲਾ ਹੈ, ਤੁਹਾਨੂੰ ਦੁਨੀਆ ਸਰਾਹੂਗੀ। ਜਿਹੜੇ ਤੁਹਾਡੇ ਕਰੀਬੀ ਹੋਣਗੇ ਜਾਂ ਜਿਨ੍ਹਾਂ ਦੇ ਤੁਸੀਂ ਸਾਹਮਣੇ ਕੰਮ ਕਰਦੇ ਹੋਵੋਗੇ, ਕੋਈ ਚੰਗਾ ਕੰਮ ਕਰਦੇ ਆ, ਉਹਨਾਂ ਦੀਆਂ ਅੱਖਾਂ ਤੱਕਦੀਆਂ, ਉਹ ਤੁਹਾਡੇ ਨੂੰ ਦੇਖ ਕੇ ਬੁੱਲ੍ਹ ਕੱਢਣਗੇ, ਉਹ ਤੁਹਾਨੂੰ ਦੇਖ ਕੇ ਕਹਿਣਗੇ ਵੀ ਲੈ ਦੱਸ, ਆਹ ਕੀ ਕਰਦੇ ਨੇ। ਜਾਂ ਤਾਂ ਫਿਰ ਉਹਨਾਂ ਨੂੰ ਦੁਨੀਆਦਾਰੀ ਬਾਰੇ ਪਤਾ ਹੀ ਨਹੀਂ ਵੀ ਦੁਨੀਆ ਕਿੱਥੇ ਤੇ ਕਿੱਥੇ ਪਹੁੰਚ ਗਈ, ਜਾਂ ਫਿਰ ਉਹਨਾਂ ਨੂੰ ਇਹ ਚੀਜ਼ਾਂ ਪਚਦੀਆਂ ਨਹੀਂ ਵੀ ਕਾਹਤੇ ਇਹ ਰਾਹ ਤੁਰ ਪਏ, ਕਿਤੇ ਉੱਠ ਨਾ ਖੜਨ। ਜਿਹੜੀ ਤਾਨਾਸ਼ਾਹੀ ਹੈ ਨਾ, ਮੈਂ ਤੁਹਾਨੂੰ ਦੱਸਦੀ ਹਾਂ ਵੀ ਤਾਨਾ ਮਾਰਨਾ, ਤਾਨਾ ਵੀ ਕਈ ਤਰ੍ਹਾਂ ਦਾ ਹੈ। ਇੱਕ ਤਾਂ ਤਾਨਾ ਮਾਰ ਜਾਣਾ ਉਸ ਇਨਸਾਨ ਨੇ ਜਿਹਦੇ ਅੰਦਰ ਹੰਕਾਰ ਬਹੁਤ ਭਰਿਆ ਹੋਇਆ ਹੈ, ਕਿਉਂਕਿ ਉਹ ਇਨਸਾਨ ਆਪਣੇ ਆਪ ਨੂੰ ਉੱਚਾ ਸਮਝਦਾ ਹੁੰਦਾ ਹੈ। ਠੀਕ ਹੈ, ਉਹ ਇਨਸਾਨ ਆਪਣੇ ਆਪ ਨੂੰ ਉੱਚਾ ਸਮਝਦਾ ਹੁੰਦਾ ਹੈ, ਇਹੋ ਜਿਹੇ ਇਨਸਾਨ ਨੇ ਤਾਨਾ ਮਾਰਨਾ ਹੈ। ਇੱਕ ਫਿਰ ਉਹ ਇਨਸਾਨ ਨੇ ਤਾਨਾ ਮਾਰਨਾ ਹੈ ਜਿਹੜਾ ਤੁਹਾਨੂੰ ਉੱਠਦਿਆਂ ਦੇਖ ਨਹੀਂ ਸਕਦਾ। ਇੱਕ ਹੁੰਦਾ ਹੈ ਤਾਨਾ ਮਾਰਨਾ ਤੁਹਾਨੂੰ ਕਮਜ਼ੋਰ ਕਰ ਦੇਣਾ, ਗੱਲ ਇਹੀ ਜਿਹੀ ਕਹਿਣੀ ਹੈ ਨਾ ਸੜੀ ਹੋਈ, ਤੁਹਾਨੂੰ ਕਮਜ਼ੋਰ ਕਰਨਾ ਚਾਹੁੰਦਾ ਹੁੰਦਾ ਅਗਲਾ, ਵੀ ਅਗਲਾ ਕਹੇ ਛੱਡ, ਫਲਾਣਾ ਵੀ ਮੈਨੂੰ ਐਂ ਕਹਿੰਦਾ, ਢਿਮਕਾ ਵੀ ਮੈਨੂੰ ਐਂ ਕਹਿੰਦਾ। ਇਹੋ ਜਿਹਿਆਂ ਦੀ ਪਰਵਾਹ ਨਾ ਕਰਿਆ ਕਰੋ। ਮੈਂ ਅੱਗੇ ਵੀ ਬਹੁਤ ਵੀਡੀਓਆਂ 'ਚ ਕਹਿੰਦੀ ਆ ਵੀ ਸਾਡਾ ਕੰਮ ਸਹੀ ਹੋਵੇ, ਸਾਡੀ ਸੋਚ ਸਹੀ ਹੋਵੇ, ਅਸੀਂ ਆਪਣੇ ਪਰਿਵਾਰ ਨਾਲ ਸਹਿਮਤ ਹੋਈਏ। ਇਹ ਵੀ ਨਾਲ ਗੱਲ ਕਹਿਣੀ ਹੁੰਦੀ ਆ ਵੀ ਐਦਾਂ ਦਾ ਕੰਮ ਨਾ ਕਰਿਆ ਕਰੋ ਵੀ ਜਿਹੜਾ ਸਿਰਫ ਤੁਹਾਨੂੰ ਪਸੰਦ ਹੈ, ਦੁਨੀਆਦਾਰੀ ਨੂੰ ਚੰਗਾ ਨਾ ਲੱਗੇ। ਪਤਾ ਕੀ ਹੈ, ਪਹਿਲੀ ਗੱਲ ਤਾਂ ਅਸੀਂ ਦੁਨੀਆਦਾਰੀ ਨੂੰ ਰਾਜੀ ਨਹੀਂ ਕਰ ਸਕਦੇ। ਨੰਬਰ 2 ਤੇ ਜਦੋਂ ਅਸੀਂ ਕੰਮ ਤਾਂ ਉਹੀ ਕਰਦੇ ਹਾਂ ਜਿਹਦੇ ਵਿੱਚ ਸਾਡਾ ਕੋਈ ਬੈਨੀਫਿਟ ਹੈ, ਕੰਮ ਤਾਂ ਆਪਾਂ ਉਹੀ ਕਰਨ ਲੱਗਦੇ ਹਾਂ ਨਾ, ਕੋਈ ਐਡਾ ਵਿਹਲਾ ਤਾਂ ਹੈ ਨਹੀਂ ਵੀ ਜਿਹੜਾ ਬੈਨੀਫਿਟ ਤੋਂ ਬਗੈਰ ਕੰਮ ਕਰੂਗਾ। ਜੇ ਹੁਣ ਅਸੀਂ ਇਹਨਾਂ ਲੋਕਾਂ ਕੰਨੀ ਦੇਖੀਏ, ਲੋਕ ਇਹ ਕਿਹੜੇ ਹੁੰਦੇ ਨੇ ਜਿਨ੍ਹਾਂ ਦਾ ਆਪਣਾ ਕੋਈ ਵਜੂਦ ਨਹੀਂ ਹੁੰਦਾ, ਜਿਨ੍ਹਾਂ ਨੂੰ ਕੋਈ ਬੋਲਣ ਨਹੀਂ ਦਿੰਦਾ, ਜਿਹੜੇ ਬੋਲਣ ਜੋਗੇ ਹੁੰਦੇ ਨਹੀਂ, ਉਹ ਲੋਕ ਸਾਡੀਆਂ ਟੰਗਾਂ ਖਿੱਚਦੇ ਆ।
ਜਿਹੜੇ ਲੋਕ ਅੰਦਰੋਂ ਸਾਫ਼ ਨੀਅਤ ਦੇ ਹੁੰਦੇ ਨੇ, ਸੱਚੀ ਸੁੱਚੀ ਸੋਚ ਦੇ ਮਾਲਕ ਹੁੰਦੇ ਨੇ, ਜਿਹੜਿਆਂ ਨੂੰ ਲੱਗਦਾ ਹੁੰਦਾ ਵੀ ਕੋਈ ਗੱਲ ਨਹੀਂ, ਕੋਈ ਵੀ ਕੰਮ ਇਨਸਾਨ ਕਰ ਰਿਹਾ, ਚੰਗਾ ਕੰਮ ਕਰ ਰਿਹਾ, ਕੋਈ ਨਹੀਂ ਕਰਦਾ, ਅਗਲਾ ਉਸ ਕੰਮ ਦੀ ਸਰਾਹਤੀ ਕਰਦਾ, ਉਸ ਕੰਮ ਨੂੰ ਅਗਲਾ ਨਿੰਦਦਾ ਨਹੀਂ ਹੈਗਾ, ਸਗੋਂ ਤੁਹਾਨੂੰ ਹੱਲਾਸ਼ੇਰੀ ਦਿੰਦਾ ਹੈ। ਚੱਲਦੀਆਂ ਗੱਲਾਂ 'ਚ ਮੈਂ ਤੁਹਾਨੂੰ ਦੱਸਦੀ ਹਾਂ, ਮੈਂ ਸੋਸ਼ਲ ਮੀਡੀਆ 'ਤੇ ਕੰਮ ਕਰਨ ਲੱਗੀ ਹਾਂ। ਸਭ ਨੂੰ ਪਤਾ ਭੈਣ ਭਾਈਆਂ ਨੂੰ ਬਈ ਇੱਕ ਲਫ਼ਜ਼ ਵੀ, ਇੱਕ ਲਫ਼ਜ਼ ਕਿਹੋ ਜਿਹਾ ਹੁੰਦਾ ਹੈ, ਉਹ ਵੀ ਸੋਚ ਕੇ ਕੱਢੀਦਾ। ਕਿਤੇ ਉਹ ਕਹਿੰਦੇ ਹੁੰਦੇ ਨੇ ਇਨਸਾਨ ਗਲਤੀਆਂ ਦਾ ਪੁਤਲਾ ਹੈ, ਕਿਤੇ ਮੂੰਹੋਂ ਸ਼ਬਦ ਨਿਕਲ ਗਿਆ 19-21, ਤਾਂ ਜਦੋਂ ਵੀਡੀਓ ਐਡਿਟ ਕਰਨੀ ਆ, ਉਹ ਉੱਥੇ ਕਟੌਤੀ ਮਾਰਨੀ ਆ। ਸਾਫ਼ ਸੁਥਰਾ ਕੰਮ ਕਰੀਦਾ, ਹਰੇਕ ਬੋਲ ਸੋਚ ਕੇ ਬੋਲੀਦਾ, ਉਹ ਬੋਲੀਦਾ ਬੋਲ ਜਿਹੜਾ ਅਸੀਂ ਘਰਾਂ 'ਚ ਬਹਿ ਕੇ ਸੁਣ ਸਕੀਏ, ਆਪਣੇ ਧੀਆਂ ਪੁੱਤਾਂ ਕੋਲ ਬਹਿ ਕੇ ਸੁਣ ਸਕੀਏ, ਸਾਡੇ ਬੱਚਿਆਂ ਦੇ ਦਿਮਾਗ 'ਚ ਕੋਈ ਚੰਗੀ ਗੱਲ ਪਵੇ। ਇਹ ਕੰਮ ਨੂੰ ਵੀ ਮੇਰੇ ਨੂੰ ਬਹੁਤ ਨਿੰਦਿਆ ਗਿਆ ਤਿੰਨ ਚਾਰ ਕੁ ਜਣਿਆਂ ਵੱਲੋਂ, ਨਾਲੇ ਖੁਦ ਮੇਰੇ ਆਪਣੇ ਨਾਲ ਨੇ, ਇਹ ਨਹੀਂ ਗੱਲ ਹੈਗੀ, ਸਭ ਦੀ ਸਹਿਮਤੀ ਨਾਲ ਮੈਂ ਕੰਮ ਕਰਨ ਲੱਗੀ ਹਾਂ YouTube 'ਤੇ। ਬਈ ਇਹ ਨਹੀਂ ਹੈਗਾ ਵੀ ਮੈਂ ਆਪਣੀ ਮਰਜ਼ੀ ਕੀਤੀ ਹੈ, ਪਰ ਜਿਹੜੇ ਬੋਲਣੇ ਵਾਲੇ ਆ, ਲੱਤਾਂ ਖਿੱਚਣੇ ਵਾਲੇ ਆ, ਉਹ ਰਹਿ ਨਹੀਂ ਸਕਦੇ। ਮੈਂ ਇਹ ਕਹਿੰਦੀ ਹੁੰਦੀ ਆ ਵੀ ਇਹੋ ਜਿਹਿਆਂ ਦੀ ਗੱਲ ਇੱਧਰਲੇ ਕੰਨ ਪਾ ਕੇ ਇੱਧਰਲੇ ਨਾ ਕੱਢਿਆ ਕਰੋ, ਪ੍ਰੈਸ ਕਰ ਦਿਆ ਕਰੋ। ਇਹ ਪ੍ਰੈਸ ਕਰੀ ਤੋਂ ਹੀ ਟਿਕਦੇ ਨੇ। ਦੁਨੀਆਦਾਰੀ ਹੈ ਜਿਹੜੀ, ਪਤਾ ਨਹੀਂ ਕਿਉਂ ਦਿਮਾਗ ਉਲਟ ਹੋ ਗਿਆ। ਕੋਈ ਪੁੱਠੇ ਕੰਮ ਕਰੇ, ਉਹਨੂੰ ਨਹੀਂ ਅਗਲਾ ਇੰਨਾ ਨਿੰਦਦਾ, ਸਿੱਧੇ ਕੰਮਾਂ ਨੂੰ ਵੱਧ ਨਿੰਦਿਆ ਜਾਂਦਾ, ਕਿਉਂਕਿ ਤੁਹਾਨੂੰ ਪਤਾ ਵੀ ਸਿੱਧੇ ਕੰਮਾਂ 'ਚ ਇੱਕ ਤਾਂ ਅਗਲੇ ਦੀ ਕਹਿੰਦੇ ਹੁੰਦੇ ਨੇ ਸੋਭਾ ਹੁੰਦੀ ਹੈ। ਹੁਣ ਮੈਂ ਤੁਹਾਨੂੰ ਆਪਣੇ ਕੰਮ ਦੀ ਉਹ ਗੱਲ ਕਰੀ ਹੈ, ਇਹ ਇੱਕ ਉਦਾਹਰਨ ਦਿੱਤੀ ਹੈ ਮੈਂ, ਠੀਕ ਹੈ। ਕਿੰਨਾ ਭੈਣਾਂ ਭਾਈਆਂ ਵੱਲੋਂ ਸਤਿਕਾਰ ਮਿਲਦਾ, ਜਿਹੜਾ ਕਮੈਂਟਾਂ 'ਚ ਮਿਲਦਾ ਉਹ ਸਤਿਕਾਰ ਵੱਖਰਾ ਹੈ, ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਜਿਹੜਾ ਫੇਸ ਟੂ ਫੇਸ ਸਤਿਕਾਰ ਮਿਲਦਾ ਉਹ ਵੱਖਰਾ ਹੈ। ਹੁਣ ਬਾਹਰ ਅੰਦਰ ਜਾਈ ਆਈਦਾ, ਸ਼ਹਿਰ ਵੀ ਜਾਈਦਾ। ਮੈਂ ਦੇਖੋ ਅਜੇ ਮੈਂ ਵੀਡੀਓ ਨਹੀਂ ਉੱਦਾਂ ਦੀਆਂ ਪਾਉਣ ਲੱਗੀ, ਜਿਹੜਾ ਆਪਾਂ ਲੋਕਲ ਬਲੌਗ ਬਣਾਉਣ ਲੱਗਾਂਗੇ ਨਾ, ਉਹਦੇ ਕਰਕੇ ਫਿਰ ਤੁਹਾਨੂੰ ਪਤਾ ਲੱਗੂਗਾ। ਅਜੇ ਮੈਂ ਦੂਜੇ ਲੋਟ ਵੀਡੀਓ ਨਹੀਂ ਪਾਉਂਦੀ ਹੈਗੀ, ਬਹੁਤ ਘੱਟ ਕਿਤੇ ਮਾੜੀ ਮੋਟੀ ਵੀਡੀਓ ਪਾਈਦੀ ਹੈ, ਪ੍ਰੋਗਰਾਮਾਂ 'ਚ ਜਾਈਦਾ ਤਾਂ ਕਰਕੇ ਬੜਾ ਸਤਿਕਾਰ ਮਿਲਦਾ। ਕੋਈ ਵੀ ਭੈਣ ਭਾਈ ਮਿਲਦਾ, ਅਗਲਾ ਉੱਡ ਕੇ ਮਿਲਦਾ, ਕਹਿੰਦੇ ਵੀ ਗੱਲਾਂ ਬਹੁਤ ਵਧੀਆ। ਮੈਨੂੰ ਫੋਨ ਕਾਫੀ ਆਉਂਦੇ ਨੇ, ਜਿਨ੍ਹਾਂ ਕੋਲ ਮੇਰਾ ਨੰਬਰ ਹੈ, ਅਜੇ ਨੰਬਰ ਮੈਂ ਪਾਇਆ ਨਹੀਂ ਹੈਗਾ ਚੈਨਲਾਂ 'ਤੇ, ਜਿਨ੍ਹਾਂ ਕੋਲ ਮੇਰਾ ਨੰਬਰ ਹੈਗਾ ਭੈਣਾਂ ਭਾਈਆਂ ਕੋਲ, ਮੈਨੂੰ ਸਪੈਸ਼ਲੀ ਫੋਨ ਕਰਦੇ ਨੇ। ਜੇ ਕਿਸੇ ਕੋਲ ਨਹੀਂ ਹੈਗਾ, ਜਿਹੜਾ ਕਿਸੇ ਨੂੰ ਮੇਰੇ ਨਾਲ ਕੋਈ ਮੇਰਾ ਰਿਸ਼ਤਾ ਅਟੈਚਮੈਂਟ ਹੈ, ਉਹਨਾਂ ਤੋਂ ਗਾਹਾਂ ਤੋਂ ਗਾਹਾਂ ਨੰਬਰ ਲੈ ਕੇ ਮੈਨੂੰ ਫੋਨ ਕਰਦੇ ਨੇ। ਦੇਖੋ, ਇਹ ਮਾਣ ਸਤਿਕਾਰ ਮਹਾਰਾਜ ਵੱਲੋਂ ਮਿਲਦਾ। ਇਹ ਜੇ ਮੇਰੀ ਜ਼ਬਾਨ 'ਚੋਂ ਕੋਈ ਸ਼ਬਦ ਨਿਕਲਦਾ, ਉਹ ਵੀ ਉਹਦੀ ਓ ਦੇਣ ਹੈ। ਮੇਰੀ ਮਜਾਲ ਨਹੀਂ ਹੈਗੀ ਮੈਂ ਬੋਲ ਲੂੰਗੀ, ਇੱਕ ਸਾਹ ਨਹੀਂ ਲੈਣ ਦਿੰਦਾ ਉਹ, ਰਜ਼ਾ ਤੋਂ ਬਗੈਰ ਇੱਕ ਸਾਹ ਨਹੀਂ ਲੈਣ ਦਿੰਦਾ।
ਮੈਂ ਸੋਈ ਗੱਲਾਂ ਕਰਦੀ ਹਾਂ, ਮੈਂ ਇੱਕ ਉਦਾਹਰਨਾਂ ਦਿੰਦੀ ਹਾਂ ਤੁਹਾਨੂੰ, ਨਿਆਣਿਆਂ ਨੂੰ ਜ਼ਿਆਦਾਤਰ। ਮੈਂ ਕਹਿੰਦੀ ਹਾਂ, ਪੁੱਤਰ ਜੀ, ਤੁਸੀਂ ਕੋਈ ਵੀ ਕੰਮ ਕਰੋ, ਸਰੈਤਾ ਵਾਲਾ ਕਰੋ, ਕਰੋ ਜ਼ਰੂਰ, ਵਿਹਲੇ ਨਾ ਫਿਰੋ। ਵਿਹਲਾ ਦਿਮਾਗ ਹੈ ਜਿਹੜਾ ਸ਼ੈਤਾਨ ਦਾ ਘਰ ਬਣ ਜਾਂਦਾ ਹੈ। ਸਾਨੂੰ ਤਾਨੇ ਫੇਰ ਵੀ ਪੈਣੇ ਨੇ। ਇਹ ਜਿਹੜੀ ਦੁਨੀਆਦਾਰੀ ਹੈ, ਇਹ ਨਾ ਵਿਹਲਿਆਂ ਨੂੰ ਟਿਕਣ ਦਿੰਦੀ ਹੈ, ਨਾ ਇਹ ਕੰਮ ਕਰਦਿਆਂ ਨੂੰ ਟਿਕਣ ਦਿੰਦੀ ਹੈ, ਨਾ ਇਹ ਭੁੱਖਿਆਂ ਨੂੰ ਟਿਕਣ ਦਿੰਦੀ ਹੈ, ਨਾ ਇਹ ਰੱਜਿਆਂ ਨੂੰ ਟਿਕਣ ਦਿੰਦੀ ਹੈ। ਜਿਹੜੇ ਤਾਨੇ ਆ, ਇਹ ਸਾਨੂੰ ਵੱਜਣੇ ਹੀ ਵੱਜਣੇ ਆ। ਸਾਨੂੰ ਤਾਨੇ ਹੀ ਅੱਗੇ ਤੋਰਦੇ ਨੇ। ਜਿਹੜਾ ਤੁਹਾਨੂੰ ਤਾਨਾ ਵੱਜਦਾ ਨਾ, ਉੱਥੇ ਅਸੀਂ ਬਰਾਬਰੀ ਨਹੀਂ ਕਰਨੀ, ਬਰਾਬਰੀ ਨਹੀਂ ਕਰਨੀ। ਬਰਾਬਰੀ ਹੋਇਆ ਕਿਤੇ ਕਰ ਲਈ ਵੀ ਨਹੀਂ, ਅਗਲਾ ਇੱਕ ਵਾਰ ਦੇਖਿਆ, ਦੋ ਵਾਰ ਦੇਖਿਆ, ਨਹੀਂ ਟਿਕਿਆ, ਉੱਥੇ ਅਗਲੇ ਦੀ ਗਰਦ ਲਾਹ ਦੇਣੀ ਵੀ ਠੀਕ ਹੁੰਦੀ ਹੈ। ਪਰ ਜਿਹੜਾ ਤਾਨਾ ਹੈ, ਇਹ ਸਾਨੂੰ ਬਹੁਤ ਪਾਵਰ ਦਿੰਦਾ ਹੈ, ਕਿਉਂਕਿ ਤਾਨੇ ਦਾ ਬਦਲਾ ਤੁਸੀਂ ਲੜ ਕੇ ਨਹੀਂ ਲੈਣਾ, ਕੰਮ ਰਾਹੀਂ ਜਵਾਬ ਦੇਣਾ ਹੈ ਅਗਲੇ ਨੂੰ। ਫੇਰ ਮੈਂ ਕਹਿੰਦੀ ਹਾਂ ਵੀ ਕੰਮ ਤੁਹਾਡਾ ਸਹੀ ਹੋਵੇ। ਹੁਣ ਮੈਂ ਤੁਹਾਨੂੰ ਦੇਖੋ ਇੱਕ ਉਦਾਹਰਨ ਕੰਮ ਦੀ ਦੇਤੀ। ਕਿਸੇ ਨੂੰ ਲੱਗਦਾ ਹੋਊ ਵੀ ਭੈਣ ਪਤਾ ਨਹੀਂ ਵਿਹਲੀ ਆ। ਵਿਹਲੀ ਨਹੀਂ ਮੈਂ ਹੈਗੀ। ਸਾਰਾ ਘਰ ਦਾ ਕੰਮ ਕਾਜ ਲਾ ਪਸ਼ੂਆਂ ਤੋਂ ਮੇਰੇ ਸਿਰੇ ਹੈ। ਇਹ ਜਿਹੜਾ ਕੰਮ, ਜਿਹੜਾ ਕਹਿੰਦੇ ਹੁੰਦੇ ਨੇ ਵੀ ਮੈਂ ਇਹ ਬੇਝਿਜਕ ਹੋ ਕੇ ਬੋਲਦੀ ਹਾਂ, ਇਹ ਵੀ ਤਾਨਿਆਂ ਦਾ ਹੀ ਰਾਜ ਹੈ। ਜਿਹੜੇ ਤਾਨੇ ਵੱਜੇ ਹੋਏ ਆ ਨਾ, ਤਾਨੇ ਵੱਜੇ ਹੋਏ ਆ, ਇਹ ਉਹੀ ਬੋਲਣ ਤੇ ਮਜਬੂਰ ਕਰਦੇ ਨੇ। ਕੁਛ ਮੈਂ ਤੁਹਾਨੂੰ ਦੱਸਦੀ ਹਾਂ ਵੀ ਮੇਰਾ ਜਿਹੜਾ ਸੁਭਾਅ ਏ, ਮੈਨੂੰ ਵਿਹਲਾ ਬੈਠਣਾ ਪਸੰਦ ਨਹੀਂ। ਮੈਂ ਸਰਦਾਰ ਜੀ ਨੂੰ ਖੁਦ ਕਿਹਾ ਵੀ ਮੈਂ ਕੁਛ ਕਰਨਾ ਚਾਹੁੰਦੀ ਹਾਂ। ਇਹ ਕਹਿੰਦੇ, ਹੁਣ ਤੈਂ ਕੀ ਡੀਸੀ ਲੱਗਣਾ ਹੈ? ਮੈਂ ਕਿਹਾ, ਮੈਂ ਡੀਸੀ ਨਹੀਂ ਲੱਗ ਸਕਦੀ, ਪਰ ਮੇਰੇ ਕੋਲ ਹੁਨਰ ਬਥੇਰੇ ਨੇ। ਮੈਨੂੰ ਗੱਲ ਕਰਨ ਦਾ ਸ਼ੌਂਕ ਆ, ਮੈਨੂੰ ਗੱਲ ਕਰਨਾ ਵਧੀਆ ਲੱਗਦਾ, ਮੈਨੂੰ ਨਿਆਣਿਆਂ ਸਿਆਣਿਆਂ ਨਾਲ ਗੱਲ ਕਰਨਾ ਵਧੀਆ ਲੱਗਦਾ। ਮੇਰੇ ਅੰਦਰ ਜੋ ਭਰਿਆ ਹੋਇਆ ਹੈ ਬਰੂਦ, ਦੁੱਖਾਂ ਦਾ, ਸੁੱਖਾਂ ਦਾ, ਘਾਟਿਆਂ ਦਾ, ਵਾਧਿਆਂ ਦਾ, ਦੁਖੀ ਘਰਾਂ 'ਚ ਧੀਆਂ ਭੈਣਾਂ ਕਿਵੇਂ ਰਹਿੰਦੀਆਂ ਨੇ, ਕਿਵੇਂ ਆਪਣੇ ਸਿਰ ਤੇ ਨੂੰ ਦੁੱਖ ਹੰਢਾਈਦੇ ਆ, ਕਿਵੇਂ ਕਿਸੇ ਦੀਆਂ ਖੁਸ਼ੀਆਂ 'ਚ ਸ਼ਾਮਲ ਹੋਈਦਾ, ਮੈਨੂੰ ਇੱਦਾਂ ਦੀਆਂ ਗੱਲਾਂ ਕਰਨੀਆਂ ਸੋਹਣੀਆਂ ਲੱਗਦੀਆਂ। ਮੇਰਾ ਵੈਸੇ ਵੀ ਸੁਭਾਅ ਹੈ। ਤਾਂ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਮੈਂ ਆਪਣਾ ਖੁਦ ਕੁਛ ਕਰਨਾ ਚਾਹੁੰਦੀ ਹਾਂ ਘਰ ਦੇ ਕੰਮਾਂ ਦੇ ਨਾਲ ਨਾਲ। ਪਹਿਲਾਂ ਪਹਿਲਾਂ ਦੋ ਚਾਰ ਕਮੈਂਟ ਆਏ ਆ, ਕਹਿੰਦੇ ਭੈਣ ਤੂੰ ਵਿਹਲੀ ਓ ਲੱਗਦੀ ਆ। ਮੈਂ ਫੇਰ ਕਹਿੰਦੀ ਆ, ਭਰਾਵਾ, ਮੈਂ ਵਿਹਲੀ ਨਹੀਂ ਹੈਗੀ। ਮੈਂ ਟਾਈਮ 'ਚੋਂ ਟਾਈਮ ਕੱਢ ਕੇ, ਭੱਜ ਨੱਠ ਕੇ ਆਪਣੇ ਘਰ ਦੇ ਕੰਮ ਨਿਬੇੜ ਕੇ ਮੈਂ ਤਾਂ ਇਹ ਗੱਲ ਕਰਦੀ ਆ। ਗੱਲ ਤਾਨਿਆਂ ਤੇ ਹੀ ਆ ਕੇ ਮੁੱਕ ਜਾਂਦੀ ਆ। ਮੈਨੂੰ ਸੋਸ਼ਲ ਮੀਡੀਆ ਤੋਂ ਹੋਰ ਵਧੀਆ ਜਰੀਆ ਕੋਈ ਨਹੀਂ ਥਾ ਜਿੱਥੇ ਮੈਂ ਦਿਲ ਦੀਆਂ ਗੱਲਾਂ ਕਰ ਸਕਾਂ। ਦੇਖੋ, ਸਾਨੂੰ ਹਾਲਾਤ ਸਿਖਾ ਦਿੰਦੇ ਨੇ ਬਹੁਤ ਕੁਛ, ਸਾਨੂੰ ਸਾਡੇ ਮਾਪਿਆਂ ਦੀਆਂ ਚੰਗੀਆਂ ਸਿੱਖਿਆਵਾਂ ਬਹੁਤ ਕੁਛ ਸਿਖਾਉਂਦੀਆਂ ਨੇ, ਸਾਨੂੰ ਦੁੱਖ ਬਹੁਤ ਕੁਛ ਸਿਖਾਉਂਦੇ ਨੇ, ਸਾਨੂੰ ਖੁਸ਼ੀਆਂ ਬਹੁਤ ਕੁਛ ਸਿਖਾਉਂਦੀਆਂ ਨੇ। ਤਾਂ ਕਰਕੇ ਆਪਣੇ 'ਚ ਅੰਦਰ ਬੋਲਣ ਦਾ ਜਜ਼ਬਾ ਭਰ ਜਾਂਦਾ ਹੈ। ਠੀਕ ਹੈ ਜੀ, ਸੋਈ ਗੱਲਾਂ ਮੈਂ ਲਾਸਟ 'ਚ ਫੇਰ ਕਹਿੰਦੀ ਹਾਂ ਵੀ ਤਾਨੇ ਨੂੰ ਦਿਲ ਦਿਮਾਗ 'ਚ ਰੱਖਿਆ ਜ਼ਰੂਰ ਕਰੋ, ਪਰ ਜ਼ਹਿਰ ਬਣਾ ਕੇ ਨਹੀਂ, ਕੰਮ ਨਾਲ ਜਵਾਬ ਦੇਣਾ ਹੈ। ਬੰਦੇ ਦੀ ਸ਼ਕਲ ਯਾਦ ਰਹੇ ਵੀ ਹਾਂ, ਇਹਨੇ ਤਾਨਾ ਮਾਰਿਆ ਤਾ।
ਕੋਈ ਟਾਈਮ ਇਹੋ ਜਿਹਾ ਆਵੇ ਫਿਰ ਉਹਨੂੰ ਐ ਜੇ ਉਹ ਨਾ ਛੇੜੇ ਤਾਂ ਆਪ ਖੜਾ ਕੇ ਕਹੋ ਇਹੋ ਜਿਹੇ ਨੂੰ ਵੀ ਭਾਈ ਜੇ ਅੱਜ ਮਹਾਰਾਜ ਨੇ ਇੱਥੇ ਪਹੁੰਚਾਏ ਆ, ਤੇਰੇ ਤਾਨਿਆਂ ਦੇ ਕਾਰਨ ਆਏ ਆ। ਠੀਕ ਹੈ ਜੀ, ਚਲੋ ਠੀਕ ਹੈ ਜੀ। ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਸਤਿ ਸ਼੍ਰੀ ਅਕਾਲ ਜੀ।